ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਪਰਮਾਤਮਾ ਧੰਨ ਗੁਰੂ ਰਾਮਦਾਸ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਭ ਦੇ ਘਰਾਂ ਵਿੱਚ ਮਿਹਰ ਭਰਿਆ ਹੱਥ ਰੱਖੇ। ਸੋ ਅੱਜ ਆਪਾਂ ਨਾ ਲੱਗੇ ਹਾਂ ਖਸਖਸ ਦੀ ਦੋਧੀ ਬਣਾਉਣ, ਤੇ ਇਹਦੇ ਵਿੱਚ ਆਪਾਂ ਬਦਾਮ ਤੇ ਖਸਖਸ ਪਾ ਲਏ ਨੇ। ਤੇ ਬੱਚਿਆਂ ਨੂੰ ਜਿਵੇਂ ਖੰਘ ਜੁਕਾਮ ਹੋਇਆ ਪਿਆ ਆ ਮੌਸਮ ਚੇਂਜ ਹੋਣ ਦਾ ਕਰਕੇ, ਤੇ ਉਹਦਾ ਕਰਕੇ ਆਪਾਂ ਅੱਜ ਲੱਗੇ ਆ ਇਹ ਦੋਧੀ ਤਿਆਰ ਕਰਨ। ਤੇ ਇਹ ਹੁਣ ਆਪਾਂ ਖਸਖਸ ਨੂੰ ਰਗੜਦੇ ਆ। ਆਪਾਂ ਇਲਾਇਚੀਆਂ ਪਾ ਲਈਆਂ ਛੋਟੀਆਂ, ਤੇ ਆਹ ਪਾ ਲਾਂਗੇ ਕਾਲੀ ਮਿਰਚ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਗੜ ਦਾਂਗੇ। ਤੇ ਬਹੁਤ ਸੋਹਣੀ ਇਹ ਦੋਧੀ ਬਣ ਜੂਗੀ ਤੇ ਬੱਚਿਆਂ ਨੂੰ ਖੰਘ ਜੁਕਾਮ ਤੋਂ ਆਰਾਮ ਆ ਜਾਂਦਾ ਹੈ ਪੂਰੀ ਤਰ੍ਹਾਂ। ਆਪਾਂ ਪਾ ਲਿਆ ਘਿਓ, ਦੇਸੀ ਘਿਓ ਹੀ ਪੈਂਦਾ ਇਹਦੇ 'ਚ, ਤੇ ਦੇਸੀ ਘਿਓ ਆਪਾਂ ਪਾ ਲਿਆ ਵਾ। ਤੇ ਹੁਣ ਆਪਾਂ ਬਸ ਮਾੜਾ ਜਿਹਾ ਪਿਘਲ ਜਾਵੇ ਤੇ ਫਿਰ ਇਹਦੇ 'ਚ ਪਾ ਦਿਆਂਗੇ ਖਸਖਸ। ਰਗੜ ਲਈ ਸੀਗੀ ਤੇ ਹੁਣ ਘਿਓ ਆਪਣਾ ਹੋ ਗਿਆ ਗਰਮ, ਤੇ ਆਪਾਂ ਪਾਉਂਦੇ ਹਾਂ ਵਿੱਚ। ਇਹਨੂੰ ਹੁਣ ਆਪਾਂ ਭੁੰਨ ਲਾਂਗੇ ਚੰਗੀ ਤਰ੍ਹਾਂ, ਤੇ ਇਹਨੂੰ ਭੁੰਨਣ ਨੂੰ ਲੱਗਣਗੇ ਕੋਈ ਚਾਰ ਪੰਜ ਮਿੰਟ, ਮਤਲਬ ਖਸਖਸ ਚੰਗੀ ਤਰ੍ਹਾਂ ਭੁੱਜ ਜਾਵੇ। ਖਸਖਸ ਗਈ ਆਪਣੀ ਭੁੱਜ। ਇਹ ਖਸਖਸ, ਬਦਾਮ, ਲਾਚੀਆਂ, ਕਾਲੀ ਮਿਰਚ ਸਾਰਾ ਕੁਛ ਉਦੋਂ ਇਕੱਠਾ ਹੀ ਰਗੜਿਆ ਸੀਗਾ ਤੇ ਆਪਣੀ ਭੁੱਜ ਗਈ ਆ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਪਾਉਂਦੇ ਜਾਵਾਂਗੇ। ਇਹ ਜਿੱਦਾਂ ਅੱਜ ਕੱਲ੍ਹ ਬੱਚਿਆਂ ਨੂੰ ਬਹੁਤ ਵਧੀਆ, ਮਤਲਬ ਹੁਣ ਰਾਤ ਨੂੰ ਪੀ ਕੇ ਸੌਂ ਜਾਣਗੇ ਨਾ, ਜਿਵੇਂ ਮੌਸਮ ਚੇਂਜ ਹੋਇਆ ਆ ਤੇ ਖਾਂਸੀ ਜ਼ੁਕਾਮ ਤੋਂ ਬੱਚਿਆਂ ਨੂੰ ਵੀ ਬਹੁਤ ਹੀ ਵਧੀਆ ਚੀਜ਼ ਆ। ਦਵਾਈ ਭਾਵੇਂ ਆਪਾਂ ਕਿੰਨੀ ਬੱਚਿਆਂ ਨੂੰ ਲੈ ਕੇ ਦੇਈ ਜਾਂਦੇ ਹਾਂ, ਪਰ ਫਿਰ ਵੀ ਹੁਣ ਇਹ ਜਦੋਂ ਉਬਾਲੀ ਆ ਜਾਏਗੀ ਤੇ ਫਿਰ ਆਪਾਂ ਇਹਦੇ 'ਚ ਚੀਨੀ ਪਾ ਦਾਂਗੇ।
ਹੋ ਗਿਆ ਖਸਖਸ ਦੀ ਦੋਧੀ ਤਿਆਰ ਤੇ ਹੁਣ ਆਪਾਂ ਇਹਨੂੰ ਕਰਾਂਗੇ ਸਰਵ।